Hello, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਗੈਸ ਕਰੋ ਕੀ ਸ਼ੇਅਰ ਕਰਨ ਜਾ ਰਹੀ। ਵੈਸੇ ਤਾਂ ਤੁਸੀਂ ਟਾਈਟਲ ਤੋਂ ਪਤਾ ਤੁਹਾਨੂੰ ਲੱਗ ਹੀ ਗਿਆ ਵੀ ਅੱਜ ਕੀ ਚੀਜ਼ ਸ਼ੇਅਰ ਕਰਨੀ ਹੈ। ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਅੱਜ ਮੈਂ ਤੁਹਾਡੇ ਨਾਲ ਕੋਈ ਫੇਸ ਪੈਕ ਸ਼ੇਅਰ ਕਰ ਰਹੀ ਹਾਂ, ਪਰ ਕਿਹੜਾ ਕਰ ਰਹੀ ਹਾਂ, ਕੀ ਚੀਜ਼ਾਂ ਪਾ ਕੇ ਕਰ ਰਹੀ ਹਾਂ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੇ ਬਹੁਤ ਵਧੀਆ, ਯਕੀਨ ਮੰਨਿਓ, ਇਹ ਜਿਹੜਾ ਪੈਕ ਹੈਗਾ ਤੁਹਾਡੇ ਫੇਸ ਨੂੰ ਬਹੁਤ ਸੋਹਣਾ ਕਰ ਦੂ। ਜਿਨ੍ਹਾਂ ਨੂੰ ਚਾਹੀਦਾ ਰੰਗ ਗੋਰਾ, ਵੀ ਸਾਡਾ ਰੰਗ ਗੋਰਾ ਹੋ ਜੇ ਹਨਾ, ਕਿਉਂਕਿ ਅੱਗੇ ਹੁਣ ਵਿਆਹ ਵਾਲੇ ਸੀਜ਼ਨ ਜਿਹੜੇ ਸ਼ੁਰੂ ਹੋਣ ਵਾਲੇ ਨੇਗੇ, ਹੋ ਗਏ ਲਗਭਗ ਵਿਆਹ ਵਾਲੇ ਸੀਜ਼ਨ ਤਾਂ ਦੇਖੋ ਵਿਆਹ ਤਾਂ ਆ ਗਏ, ਹੋ ਗਏ ਸੀਜ਼ਨ ਵਿਆਹ ਵਾਲਾ ਜਿਹੜਾ ਸ਼ੁਰੂ। ਤੇ ਸਾਰਿਆਂ ਲਈ ਬਹੁਤ ਵਧੀਆ ਇੱਕ ਇਹ ਫੇਸ ਪੈਕ ਆ, ਠੀਕ ਆ ਜੀ। ਜਿਨ੍ਹਾਂ ਨੇ ਰੰਗ ਗੋਰਾ ਕਰਨਾ ਭੈਣਾਂ ਨੇ, ਉਹ ਲਾ ਸਕਦੀਆਂ ਨੇ ਭੈਣਾਂ, ਠੀਕ ਆ ਜੀ। ਤੇ ਚਲੋ ਜੀ, ਆਪਾਂ ਸ਼ੇਅਰ ਕਰਦੇ ਆ ਤੁਹਾਡੇ ਨਾਲ ਇਹ ਵੀਡੀਓ। ਤੇ ਜੇ ਵਧੀਆ ਲੱਗਿਆ ਫੇਸ ਪੈਕ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰਕੇ ਜਾਇਓ, ਤੇ ਨਵੇਂ ਹੋ ਮੇਰੇ ਚੈਨਲ ਤੇ ਜਿਹੜੇ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਚਲੋ ਜੀ, ਆਜੋ ਫਿਰ ਕਿਚਨ 'ਚ ਜਾਣਾ ਪਊ। ਇਹਦੇ ਲਈ ਆਪਾਂ ਨੂੰ ਕਿਚਨ ਦੇ ਵਿੱਚੋਂ ਹੀ ਆਪਾਂ ਚੀਜ਼ਾਂ ਲੈਣੀਆਂ ਨੇ, ਦੋ ਚੀਜ਼ਾਂ ਹੀ ਲੈਣੀਆਂ ਨੇ ਸਿਰਫ। ਤੇ ਠੀਕ ਹੈ ਜੀ, ਤੇ ਆਪਣਾ ਪੈਕ ਤਿਆਰ ਹੋ ਜੂ ਝਟਪਟ, ਤੇ ਰੰਗ ਤੁਹਾਡਾ ਇੰਨਾ ਗੋਰਾ ਵੀ ਹੋ ਜੂਗਾ, ਬਹੁਤ ਜ਼ਿਆਦਾ ਗੋਰਾ ਹੋ ਜੂਗਾ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਕਿਚਨ 'ਚ ਚੱਲਦੇ ਹਾਂ।
ਲਓ ਜੀ, ਪੈਕ ਬਣਾਉਣ ਲਈ ਆਪਾਂ ਨੂੰ ਚੌਪਰ ਚਾਹੀਦਾ। ਚੌਪਰ ਦੇ ਵਿੱਚ ਜਿਹੜਾ ਪਲਾਸਟਿਕ ਦਾ ਹੁੰਦਾ ਬਲੇਡ ਆ, ਤੇ ਉਹ ਚਾਹੀਦਾ ਆਪਾਂ ਨੂੰ। ਪਲਾਸਟਿਕ ਦਾ ਆਪਾਂ ਬਲੇਡ ਪਾ ਲਿਆ, ਤੇ ਚੌਪਰ ਮੇਰਾ ਥੋੜਾ ਜਿਹਾ ਟੁੱਟਿਆ ਹੋਇਆ, ਤਾਂ ਕਰਕੇ ਮੈਂ ਪਲੇਟ ਵਿੱਚ ਰੱਖ ਲਿਆ। ਮੈਨੂੰ ਹੁਣ ਘੱਟ ਹੀ ਵਰਤਦੀ ਆ। ਪਰ ਜਿਹੜੀ ਇਹ ਚੀਜ਼ ਆ, ਪੈਕ ਆ, ਇਹਦੇ ਲਈ ਆਪਾਂ ਨੂੰ ਇੱਕ ਚਮਚ ਕੌਫੀ, ਠੀਕ ਆ ਜੀ। ਤੇ ਇਹਦੇ ਵਿੱਚ ਆਪਾਂ ਨੂੰ ਇੱਕ ਚਮਚ ਪੂਰਾ ਭਰ ਕੇ ਜਿਹੜਾ ਚਾਹੀਦਾ ਚੀਨੀ ਨਾਲ, ਤੇ ਉਸ ਤੋਂ ਬਾਅਦ ਪਾਣੀ, ਦੁੱਧ ਨਹੀਂ ਲੈਣਾ, ਪਾਣੀ ਲੈਣਾ, ਠੀਕ ਆ ਜੀ। ਪਾਣੀ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ, ਠੀਕ ਆ, ਦੁੱਧ ਨਹੀਂ ਲੈਣਾ। ਤੇ ਉਸ ਤੋਂ ਬਾਅਦ ਬਸ ਇਹਨੂੰ ਆਪਾਂ ਹੁਣ ਚਲਾ ਲੈਂਦੇ ਹਾਂ। ਚਲਾ ਲੈਣਾ। ਜਿਵੇਂ ਕੌਫੀ ਦੀ ਝੱਗ ਹੁੰਦੀ, ਆਪਾਂ ਕੌਫੀ ਬਣਾ ਕੇ ਪੀਂਦੇ ਨਾ, ਉਸ ਤਰ੍ਹਾਂ ਚਾਹੀਦਾ ਆਪਾਂ ਨੂੰ। ਜਿਵੇਂ ਕੌਫੀ ਦੀ ਆਪਾਂ ਝੱਗ ਬਣਾ ਕੇ ਕੌਫੀ ਦੁੱਧ 'ਚ ਪਾ ਲੈਂਦੇ ਹਾਂ ਗਰਮ, ਜਿੱਦਾਂ ਕੋਲਡ ਕੌਫੀ ਬਣਾਉਣਾ ਠੰਡੇ ਦੁੱਧ 'ਚ, ਉੱਦਾਂ ਬਸ ਇਹਦੀ ਝੱਗ ਬਣਾ ਲੈਣੀ ਆ। ਲਓ ਜੀ, ਬਣ ਗਈ। ਜਲਦੀ ਜਲਦੀ ਕੱਢ ਲਈ ਪਹਿਲਾਂ ਇਹਨੂੰ, ਨਿਕਲ ਜੂ ਵਿੱਚੋਂ ਸਾਰੀ। ਇਸ ਤਰ੍ਹਾਂ ਦੀ ਆਪਾਂ ਨੂੰ ਜਿਹੜੀ ਝੱਗ ਚਾਹੀਦੀ ਹੈ, ਠੀਕ ਹੈ ਜੀ। ਆਜੋ ਹੁਣ ਆਪਾਂ ਪੈਕ ਲਾਉਣਾ ਦੱਸਦੇ ਤੁਹਾਨੂੰ ਕਿਵੇਂ ਲਾਉਣਾ ਜੀ। ਇਸ ਤਰ੍ਹਾਂ ਦਾ ਚਾਹੀਦਾ, ਇੱਕ ਵਾਰ ਤੁਹਾਨੂੰ ਫੇਰ ਦੱਸਦੇ ਆ। ਇਹਦੇ ਵਿੱਚ ਇੱਕ ਚਮਚ ਕੌਫੀ ਤੇ ਇੱਕ ਚਮਚ ਪੂਰਾ ਭਰ ਕੇ ਚੀਨੀ ਦਾ ਪਾਇਆ ਤੇ ਪਾਣੀ। ਜੇ ਤੁਸੀਂ ਇਹਦੇ ਵਿੱਚ ਦੁੱਧ ਪਾਓਗੇ ਨਾ, ਫਿਰ ਇਹਨੇ ਨਹੀਂ ਬਣਨਾ, ਇਸ ਤਰ੍ਹਾਂ ਫਲਫੀ ਨਹੀਂ ਹੋਣਾ ਇਹਨੇ, ਠੀਕ ਆ। ਤਾਂ ਫਿਰ ਉਦਾਂ ਲਿਕੁਇਡ ਜਿਹਾ ਹੋ ਜੂ, ਫਲਫੀ ਨਹੀਂ ਹੋਣਾ। ਤੁਸੀਂ ਇਹਦੇ ਵਿੱਚ ਪਾਣੀ ਹੀ ਪਾਉਣਾ, ਠੀਕ ਆ। ਜੇ ਤੁਸੀਂ ਕਹੋ ਵੀ ਦੁੱਧ ਪਾ ਸਕਦੇ ਆ, ਦੁੱਧ ਨਹੀਂ ਪਾਉਣਾ ਤੁਸੀਂ। ਤੇ ਚਲੋ ਜੀ, ਇਹਨੂੰ ਫਟਾਫਟ ਆਪਣੇ ਪੈਕ ਤੇ ਲਾਉਣਾ ਸ਼ੁਰੂ ਕਰਦੇ ਆ, ਠੀਕ ਹੈ ਜੀ। ਉਹ ਫੇਸ ਤੇ ਲਾਉਣਾ ਸ਼ੁਰੂ ਕਰਦੇ ਆ, ਸੌਰੀ। ਹੁਣ ਆਪਾਂ ਇਹਨੂੰ ਲਾਉਣਾ ਸ਼ੁਰੂ ਕਰਦੇ ਆ ਪੈਕ ਨੂੰ, ਠੀਕ ਆ ਜੀ। ਤੇ ਬਹੁਤ ਵਧੀਆ, ਤੁਸੀਂ ਯਾਦ ਕਰੋਗੇ ਵੀ ਬਹੁਤ ਵਧੀਆ, ਤੁਹਾਨੂੰ ਪਾਰਲਰ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਜਿਹੜਾ ਇਸ ਤਰ੍ਹਾਂ ਝੱਗ ਆ ਜਿਹੜੀ, ਇਹ ਲਾਉਣੀ ਆਪਾਂ, ਠੀਕ ਹੈ ਜੀ। ਤੁਸੀਂ ਉਂਗਲਾਂ ਨਾਲ, ਹੱਥ ਨਾਲ ਵੀ ਲਾ ਸਕਦੇ ਹੋ, ਪਹਿਲਾਂ ਬਰੱਸ਼ ਨਾਲ ਲਾ ਲਓ, ਚਾਹੇ ਕਿਵੇਂ ਮਰਜ਼ੀ ਲਾ ਲਓ। ਪਹਿਲਾਂ ਇਦਾਂ ਫੇਸ ਤੇ ਲਾ ਲੈਣਾ, ਫਿਰ ਆਪਾਂ ਇਹਦੀ 2 ਮਿੰਟ ਜਾਂ 5 ਮਿੰਟ ਇਹਦੀ ਮਸਾਜ ਕਰ ਲਾਂਗੇ, ਠੀਕ ਆ ਜੀ।
ਤੇ ਤੁਹਾਡੇ ਰੰਗ ਨੂੰ ਬਹੁਤ ਜ਼ਿਆਦਾ ਗੋਰਾ ਕਰੂ, ਠੀਕ ਹੈ ਜੀ। ਤੁਸੀਂ ਲਾ ਕੇ ਦੇਖੋ, ਮੈਂ ਬਿੰਦੀ ਲਾਉਣਾ। ਆ ਜਿਹੜੀ ਝੱਗ ਆ ਜਿਹੜੀ ਨਾਲ ਦੀ ਨਾਲ ਆਪਣੀ ਸਕਿਨ ਦੇ ਵਿੱਚ ਉਹ ਹੋ ਜੂਗੀ, ਸ਼ੁਰੂ ਹੋਣੀ ਹੋ ਜੂਗੀ, ਤੇ ਜਿਹੜਾ ਇਹ ਪੈਕ ਆ ਇਹਦੀ ਇੱਕ ਲੇਅਰ ਆ ਜਿਹੜੀ ਉਹ ਆਪਣੇ ਫੇਸ ਦੇ ਉੱਪਰ ਜੰਮ ਜੂਗੀ, ਠੀਕ ਹੈ ਜੀ। ਜਿਹਨੂੰ ਕਿ ਆਪਾਂ 15-20 ਮਿੰਟ ਬਾਅਦ ਫੇਸ ਵਾਸ਼ ਕਰਾਂਗੇ, ਠੀਕ ਹੈ ਜੀ। ਜੇ ਤੁਸੀਂ ਲਾਓਗੇ ਤੁਹਾਨੂੰ ਖੁਦ ਪਤਾ ਲੱਗੂਗਾ। ਵੈਸੇ ਤਾਂ ਤੁਸੀਂ ਕੌਫੀ ਵਾਲੇ ਕਾਫੀ ਸਾਰੇ ਦੇਖੇ ਹੋਣਗੇ ਹਨਾ ਪੈਕ, ਤੇ ਕੱਪੜੇ ਪੁਰਾਣੇ ਪਾ ਲਿਓ ਕਿਉਂਕਿ ਥੋੜਾ ਥੋੜਾ ਇਹ ਨੀਚੇ ਡਿੱਗਦਾ ਹੈਗਾ। ਲਾਉਣੀ ਤੁਸੀਂ ਝੱਗ ਹੈ ਇਹਦੀ। ਝੱਗ ਨੀਚੇ ਬੈਠ ਕੇ ਇੱਕ ਪੈਕ ਦੀ ਤਰ੍ਹਾਂ ਹੀ ਆਪਣੇ ਫੇਸ ਤੇ ਜਿਹੜੀ ਜੰਮ ਜੂਗੀ ਲੇਅਰ ਇਹਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਜਿਵੇਂ ਲਾ ਲਿਆ, ਤੁਸੀਂ ਹੱਥਾਂ ਨਾਲ ਵੀ ਲਾ ਸਕਦੇ ਹੋ ਇਹਨੂੰ। ਬਸ ਇਸ ਤਰ੍ਹਾਂ 2 ਮਿੰਟ ਆਪਾਂ ਜਾਂ ਇਹਦੀ 5 ਮਿੰਟ ਹਲਕੀ ਹਲਕੀ ਮਸਾਜ ਕਰਾਂਗੇ, ਜ਼ਿਆਦਾ ਰਗੜ ਕੇ ਨਹੀਂ ਕਰਨੀ। ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਇਸ ਤਰ੍ਹਾਂ ਆਪਾਂ ਥੋੜੀ ਜਿਹੜੀ ਮਸਾਜ ਕਰਕੇ ਫਿਰ ਤੁਹਾਨੂੰ ਫੇਸ ਆਪਾਂ 15 ਮਿੰਟਾਂ ਬਾਅਦ ਵਾਸ਼ ਕਰਕੇ ਦਿਖਾਉਂਦੇ ਹਾਂ, ਠੀਕ ਆ ਜੀ। ਬਹੁਤ ਵਧੀਆ ਪੈਕ ਆ, ਮਸਾਜ ਆ, ਠੀਕ ਆ ਜੀ। ਬਸ ਇਸ ਤਰ੍ਹਾਂ ਆਪਾਂ ਇਹਦੀ ਮਸਾਜ ਕਰ ਲੈਂਦੇ ਹਾਂ। ਤੁਸੀਂ ਇਹਨੂੰ ਆਪਣੇ ਨੈਕ ਤੇ, ਪਿੱਛੇ ਗਰਦਨ ਤੇ ਲਾ ਸਕਦੇ ਹੋ, ਠੀਕ ਹੈ। ਬਾਹਾਂ ਤੇ ਤੁਸੀਂ ਇਹਨੂੰ ਹੱਥਾਂ ਤੇ ਲਾ ਸਕਦੇ ਹੋ, ਪੈਰਾਂ ਤੇ ਲਾ ਸਕਦੇ ਹੋ, ਕਿਉਂਕਿ ਆਪਾਂ ਤਾਂ ਰੰਗ ਗੋਰਾ ਕਰਨਾ, ਹੱਥਾਂ ਪੈਰਾਂ ਤੇ, ਗਰਦਨ ਤੇ, ਅੱਗੇ ਨੈਕ ਤੇ ਇੱਥੇ ਲਾ ਸਕਦੇ ਹਾਂ। ਲਓ ਜੀ, ਹੁਣ ਇੱਧਰਲੇ ਹੱਥ 'ਚ ਕੌਲੀ ਫੜ ਲੈਂਦੇ ਹਾਂ, ਥੋੜੀ ਜਿਹੀ ਝੱਗ ਹੋਰ ਲੈਂਦੇ ਹਾਂ। ਆਹ ਦੇਖੋ, ਹੈ ਇਹ ਝੱਗ ਹੀ ਆ। ਹੌਲੀ ਹੌਲੀ ਝੱਗ ਨੇ ਨੀਚੇ ਬੈਠ ਜਾਣਾ ਤੇ ਇੱਕ ਪੈਕ ਦੀ ਤਰ੍ਹਾਂ ਹੀ ਆਪਣੀ ਫੇਸ ਦੇ ਉੱਪਰ ਜੰਮ ਜੂਗੀ, ਠੀਕ ਆ ਜੀ। ਹਾਏ, ਚੁੰਨੀ ਤਾਂ ਡਿੱਗ ਗਈ, ਕੌਫੀ ਦਾ ਤਾਂ ਕਲਰ ਵੀ ਨਹੀਂ ਜਾਣਾ। ਤਾਂ ਹੀ ਮੈਂ ਕਹਿੰਦੀ ਹਾਂ ਵੀ ਕੱਪੜੇ ਥੋੜੇ ਪੁਰਾਣੇ ਹੀ ਪਾ ਲਿਓ, ਜਾਂ ਫਿਰ ਉੱਦਾਂ ਪੁਰਾਣਾ ਕੱਪੜਾ ਰੱਖ ਲਓ। ਲਓ ਜੀ, ਇੱਦਾਂ ਹੀ ਮੈਂ ਤੁਹਾਨੂੰ ਹੱਥ ਤੇ ਵੀ ਲਾ ਕੇ ਦਿਖਾਉਣੀ ਆਪਣੇ ਤੇ, ਕੱਪੜਿਆਂ ਦੇ ਡੋਲ ਲਿਆ ਮੈਂ ਆਪਣੇ ਤੇ। ਆਹ ਦੇਖੋ, ਠੀਕ ਹੈ ਜੀ।
ਲਓ ਜੀ, ਇਹਨੂੰ ਹੁਣ ਮੈਂ ਸੁੱਕਣ ਦਊਂਗੀ, ਠੀਕ ਹੈ। ਇੱਕ ਵਾਰ ਆਪਾਂ ਸਵਾਰ ਕੇ ਲਾ ਲੈਣੇ, ਕਿਤੇ ਰਹਿ ਨਾ ਜਾਵੇ। ਚਲੋ, ਹੁਣ ਮੈਂ ਤੁਹਾਨੂੰ 15 ਮਿੰਟਾਂ ਬਾਅਦ ਮਿਲਦੀ ਹਾਂ, 15 ਮਿੰਟਾਂ ਬਾਅਦ ਫੇਸ ਵਾਸ਼ ਕਰਾਂਗੀ, ਠੀਕ ਹੈ ਜੀ। ਲਓ ਜੀ, ਪੂਰੀ ਤਰ੍ਹਾਂ ਜਿਹੜਾ ਪੈਕ ਆ ਸੁੱਕ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਮੈਂ ਫੇਸ ਵਾਸ਼ ਕਰਕੇ ਦਿਖਾਉਣੀ ਤੁਹਾਨੂੰ। ਲਓ ਜੀ, ਫੇਸ ਮੈਂ ਵਾਸ਼ ਕਰ ਲਿਆ ਤੇ ਦੇਖੋ ਤੁਸੀਂ ਫਿਰ ਫੇਸ ਮੇਰਾ, ਚਾਹੇ ਵੀਡੀਓ ਬੈਕ ਕਰਕੇ ਦੇਖ ਲਓ ਵੀ ਫਰਕ ਪਿਆ ਕਿ ਨਹੀਂ ਪਿਆ, ਠੀਕ ਹੈ ਜੀ। ਬੈਕ ਕਰਕੇ ਦੇਖ ਸਕਦੇ ਹੋ, ਬਹੁਤ ਸੋਹਣਾ ਨਿਖਾਰ ਆਉਂਦਾਗਾ। ਵਿਆਹ ਸ਼ਾਦੀਆਂ ਦੇ ਸੀਜ਼ਨ ਆ ਰਹੇ ਨੇ, ਤੁਸੀਂ ਇਸ ਤਰ੍ਹਾਂ ਆਪਣੇ ਘਰ ਬੈਠੇ ਪੈਕ ਬਣਾ ਕੇ ਲਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਤੁਹਾਨੂੰ ਇਹ ਨਹੀਂ ਵੀ ਬਾਜ਼ਾਰੋਂ ਮਹਿੰਗਾ ਸਮਾਨ ਲੈ ਕੇ ਆਉਣਾ ਪਊਗਾ, ਹਨਾ। ਤੇ ਇਹ ਜਿਹੜੇ ਪਾਊਚ ਹੁੰਦੇ ਨੇਗੇ ਕੌਫੀ ਦੇ, ਇਹ ਤੁਹਾਨੂੰ ਆਮ ਦੁਕਾਨਾਂ ਤੋਂ ਹੀ ਮਿਲ ਜਾਂਦੇ ਨੇਗੇ, ਠੀਕ ਹੈ ਜੀ। ਇਹ ਤੁਸੀਂ ਲਾ ਸਕਦੇ ਹੋ, ਬਹੁਤ ਵਧੀਆ ਪੈਕ ਆ। ਤੇ ਬਾਕੀ ਇੱਕ ਭੈਣ ਪੁੱਛਦੇ ਸੀ, ਦੱਸਿਓ ਫੇਸ ਤੇ ਕੀ ਲਾਉਣੇ ਹੋ। ਮੈਂ ਹੋਰ ਕੁਝ ਨਹੀਂ ਲਾਉਂਦੀ, ਕੋਈ ਮੈਂ ਰੈਡੀਮੇਡ ਕਰੀਮ ਨਹੀਂ ਲਾਉਂਦੀ, ਕਿਸੇ ਵੀ ਕੰਪਨੀ ਦੀ ਕੋਈ ਵੀ ਕਰੀਮ ਜਾਂ ਕੋਈ ਲੋਸ਼ਨ। ਤੁਸੀਂ ਦੇਖ ਲਓ, ਮੇਰੇ ਕੋਲ ਕੋਈ ਲੋਸ਼ਨ ਨਹੀਂ ਹੈਗਾ ਮੇਰੇ ਕੋਲ ਕਦੇ ਤੱਕ। ਮੇਰਾ ਬੇਟਾ ਵੀ ਕਹਿੰਦਾ ਛੋਟਾ, ਮੰਮੀ ਵੀ ਤੂੰ ਲੋਸ਼ਨ ਤਾਂ ਲਿਆ ਕੇ ਰੱਖ ਲਿਆ ਕਰ, ਕਿਉਂਕਿ ਉਹਨਾਂ ਨੂੰ ਲਾਉਣ ਦੀ ਆਦਤ ਆ, ਸਨੀ ਲਾਉਂਦਾ। ਤੇ ਪਰ ਮੈਂ ਜੋ ਘਰੇ ਬਣਾਉਣੀ ਆ ਸੀਰਮ, ਲੋਸ਼ਨ ਵਗੈਰਾ, ਉਹੀ ਲਾਉਣੀ ਆ। ਮੈਂ ਹੋਰ ਕੋਈ ਬਾਜ਼ਾਰ ਵਾਲੀ ਕੋਈ ਕਰੀਮ, ਕੋਈ ਲੋਸ਼ਨ ਕੁਛ ਨਹੀਂ ਲਾਉਂਦੀ ਹੈਗੀ। ਸਿਰਫ ਜੋ ਤੁਹਾਡੇ ਨਾਲ ਸ਼ੇਅਰ ਕਰਦੀ, ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਮੇਰੇ ਚੈਨਲ ਤੇ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਿਰਫ ਮੈਂ ਹੋਮ ਮੇਡ ਜਿਹੜੇ ਆਪਣੇ ਕਿਚਨ ਦੇ ਵਿੱਚੋਂ, ਰਸੋਈ ਦੇ ਵਿੱਚੋਂ ਲੈ ਕੇ ਸਮਾਨ ਪੈਕ ਬਣਾ ਕੇ ਲਾਉਣੀ ਆ, ਬਸ ਇਹੀ ਲਾਉਣੀ ਆ, ਹੋਰ ਕੁਝ ਨਹੀਂ ਲਾਉਂਦੀ ਮੈਂ ਆਪਣੇ ਫੇਸ ਤੇ। ਤੇ ਜੇ ਆਪਾਂ ਆਪਣੇ ਫੇਸ ਦੀ ਕੇਅਰ ਕਰਦੇ ਆ ਨਾ, ਜੇ ਤੁਸੀਂ ਇਹਨੂੰ ਜਿਹੜਾ ਇਹਨੂੰ ਹਫ਼ਤੇ 'ਚ 2 ਵਾਰ ਲਾ ਲਿਆ ਤਾਂ ਤੁਹਾਡਾ ਰੰਗ ਬਹੁਤ ਸੋਹਣਾ ਹੋ ਜੂ, ਬਹੁਤ ਗੋਰਾ ਰੰਗ ਹੋ ਜੂ। ਦੇਖੋ ਪਹਿਲੇ ਜੇ ਕਿਸੇ ਅਚਾਨਕ ਆਪਾਂ ਹਨਾ ਜਾਣਾ ਕਿਤੇ ਫੰਕਸ਼ਨ ਤੇ ਜਾਂ ਕੋਈ ਵੀ ਪਾਰਟੀ ਹੈ ਹਨਾ, ਤਾਂ ਲਾ ਕੇ ਜਾਓ ਇਹਨੂੰ, ਤੁਹਾਡਾ ਜਿਹੜਾ ਫੇਸ ਆ ਉਹ ਦੂਰੋਂ ਲਿਸ਼ਕਾਰਾ ਮਾਰੂਗਾ, ਕਿਉਂਕਿ ਬਹੁਤ ਸੋਹਣਾ ਹੋ ਜਾਂਦਾ। ਦੇਖ ਸਕਦੇ ਹੋ ਤੁਸੀਂ, ਦੇਖੋ। ਤੇ ਅੱਜ ਜਿਹੜਾ ਅੱਕ ਵਾਲਾ ਉਹ ਮੈਂ ਨਹੀਂ ਲਾਇਆ, ਕਿਉਂਕਿ ਮੈਂ ਪੈਕ ਲਾ ਲਿਆ ਤੇ ਅੱਕ ਵਾਲਾ ਅੱਜ ਮੈਂ ਸਕਿੱਪ ਕਰਤਾ, ਕੱਲ ਨੂੰ ਲਾਵਾਂਗੇ ਆਪਾਂ ਅੱਕ ਵਾਲਾ ਜਿਹੜਾ, ਠੀਕ ਹੈ ਜੀ। ਤੇ ਚਲੋ ਜੀ, ਲਾ ਸਕਦੇ ਹੋ ਇਹਨੂੰ ਤੁਸੀਂ ਹਫ਼ਤੇ 'ਚ 2 ਵਾਰ ਲਾਓ, ਠੀਕ ਹੈ ਜੀ। ਤੇ ਬਾਕੀ ਸਸਤਾ ਜੀ ਕੰਮ ਆ ਇਹ, ਮਹਿੰਗਾ ਕੰਮ ਹੈ ਨਹੀਂ। ਪਰ ਜੇ ਤੁਹਾਨੂੰ ਫਾਇਦਾ ਹੋਇਆ ਜਾਂ ਅੱਜ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਨਾ, ਜਾਂ ਮੇਰਾ ਰੰਗ, ਮੇਰਾ ਫੇਸ ਤੁਹਾਨੂੰ ਵਧੀਆ ਲੱਗਿਆ ਵੀ ਚਮਕਾਈ, ਤਾਂ ਪਲੀਜ਼ ਇੱਕ ਲਾਈਕ ਕਰਕੇ ਜਾਇਓ, ਕਿਉਂਕਿ ਲਾਈਕ ਦਾ ਤੇ ਸਬਸਕ੍ਰਾਈਬ ਉਹ ਓਨਲੀ ਫ੍ਰੀ ਨੇ, ਉਹਦਾ ਕੋਈ ਖਰਚਾ ਨਹੀਂ ਹੈਗਾ, ਠੀਕ ਹੈ ਜੀ। ਤੇ ਤੁਸੀਂ ਲਾਈਕ ਕਰ ਸਕਦੇ ਹੋ, ਕੋਈ ਖਰਚਾ ਨਹੀਂ ਹੈਗਾ ਉਹਦਾ। ਤੇ ਪਲੀਜ਼ ਸਾਰੇ ਜਣੇ ਲਾਈਕ ਕਰਕੇ ਜਾਇਓ। ਤੇ ਹੋਰ ਵੀ ਸੋਹਣੇ ਇੱਕ ਚੀਜ਼ ਹੋਰ ਆ ਜੀ, ਜਿਵੇਂ ਚਿਕਨਗੁਨੀਆ ਹਨਾ, ਕਾਫੀ ਵਾਇਰਸ ਆ ਇਹ ਜਿਹੜਾ ਮਤਲਬ ਫੈਲਿਆ ਹੋਇਆ, ਜਿਵੇਂ ਬੁਖਾਰ ਚੜਦਾ, ਜਿਹੜਾ ਇਹ ਚਿਕਨਗੁਨੀਆ ਇਹ ਗੋਡਿਆਂ ਨੂੰ ਹੀ ਜੋੜ ਦਿੰਦਾ, ਮਤਲਬ ਗੋਡਿਆਂ ਤੋਂ ਕਈ ਦਿਨ, ਕਈਆਂ ਨੂੰ ਕਹਿੰਦੇ 1.5 ਮਹੀਨਾ ਵੀ ਲੱਗ ਜਾਂਦਾ, 2 ਮਹੀਨੇ ਵੀ, ਕਈਆਂ ਨੂੰ ਤਾਂ ਕਹਿੰਦੇ 3 ਮਹੀਨੇ ਵੀ ਲੱਗ ਜਾਂਦੇ ਨੇ। ਜੇ ਕਿਸੇ ਨੂੰ ਇਸ ਤਰ੍ਹਾਂ ਦਾ ਚਿਕਨਗੁਨੀਆ ਬੁਖਾਰ ਆ ਜਿਹੜਾ ਇਹ ਹੁੰਦਾਗਾ, ਤਾਂ ਤੁਸੀਂ ਇੱਕ ਤਾਂ ਖੁਰਾਕ ਨਾ ਛੱਡੋ, ਜੇ ਤੁਸੀਂ ਖੁਰਾਕ ਛੱਡ ਦੋਗੇ ਤਾਂ ਵੀ ਤੁਸੀਂ ਜਲਦੀ ਨਹੀਂ ਉੱਠਣਾ ਹੈਗਾ ਮੰਜੇ ਤੋਂ, ਹਨਾ। ਤੇ ਇੱਕ ਤੁਸੀਂ ਖੁਰਾਕ ਨਾ ਛੱਡੋ, ਪ੍ਰੋਪਰ ਖੁਰਾਕ ਖਾਓ ਆਪਣੀ, ਹਨਾ। ਤੇ ਦੂਸਰਾ ਸਵੇਰੇ ਤੁਸੀਂ ਨਾ ਗਰਮ ਪਾਣੀ ਕਰ ਲਓ, ਗਰਮ ਪਾਣੀ ਕਰਕੇ ਨਿੰਮ ਦੇ ਪੱਤੇ ਲੈ ਲਓ, ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਵੋ, ਧੋ ਕੇ ਕੁੱਟ ਲਓ ਦਰਦੜੇ ਜਿਹੇ ਕਰਕੇ, ਉਹ ਗਰਮ ਪਾਣੀ ਦੇ ਵਿੱਚ ਤੁਸੀਂ ਉਹਨਾਂ ਨੂੰ ਹਨਾ ਉਹ ਕਰ ਲਓ, ਪਾ ਦੇਵੋ। ਜਿਹੜੇ ਤੁਸੀਂ ਨਹਾਉਣ ਵਾਲਾ ਪਾਣੀ ਗਰਮ ਕਰਨਾ, ਉਹ ਗਰਮ ਪਾਣੀ ਦੇ ਵਿੱਚ ਤੁਸੀਂ ਜਿਹੜੇ ਨਿੰਮ ਦੇ ਪੱਤੇ ਨੇ ਥੋੜੇ ਦਰਦੜੇ ਜਿਹੇ ਕਰਕੇ ਕੁੱਟ ਕੇ ਉਹਦੇ ਵਿੱਚ ਪਾ ਦਿਓ ਤੇ ਉਹਦੇ ਨਾਲ ਤੁਸੀਂ ਨਾ ਨਹਾਓ, ਠੀਕ ਹੈ ਜੀ। ਨਿੰਮ ਵਾਲੇ ਪਾਣੀ ਨਾਲ ਨਹਾ ਕੇ ਉਦੋਂ ਬਾਅਦ ਤੁਸੀਂ 20 ਮਿੰਟ ਧੁੱਪੇ ਪੈ ਜਾਓ ਤੇ ਤੁਹਾਡਾ ਜਿਹੜਾ ਦਰਦ ਆ ਜੋੜਾਂ ਦਾ, ਇਹ ਜੋੜਾਂ ਦੇ ਦਰਦ ਗੋਡਿਆਂ ਨੂੰ ਖਾਸ ਕਰਕੇ ਬਹੁਤ ਤਕਲੀਫ ਦਿੰਦਾ ਹੈ। ਗੋਡਿਆਂ ਤੋਂ ਤਾਂ ਬੰਦੇ ਤੋਂ ਉੱਠਿਆ ਹੀ ਨਹੀਂ ਜਾਂਦਾ। ਮੇਰੀ ਨਣਦ ਨੂੰ ਕਿੰਨਾ ਟਾਈਮ ਹੋ ਗਿਆ, ਮਹੀਨਾ ਡੇਢ ਮਹੀਨਾ ਹੋ ਗਿਆ। ਪਰ ਇਹ ਜ਼ਰੂਰ ਕਰਿਓ ਚੰਗਾ, ਨਿੰਮ ਦੇ ਪਾਣੀ ਨਾਲ ਨਹਾਇਓ। ਤੇ ਬਾਕੀ ਜੇ ਵਧੀਆ ਲੱਗੇ ਤਾਂ ਜ਼ਰੂਰ ਲਾਈਕ ਕਰਿਓ, ਹੋਰ ਵੀ ਕੋਈ ਜਾਣਕਾਰੀ ਹੁੰਦੀ ਆਪਾਂ ਦੱਸਿਆ ਕਰੋ, ਨੈਕਸਟ ਵੀਡੀਓ ਵਿੱਚ ਦੇ ਦਾਂਗੇ, ਠੀਕ ਹੈ ਜੀ। ਇਹ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਅੱਗੇ ਦੱਸਿਓ ਤੁਸੀਂ ਵੀ ਮੈਂ ਹੁਣ ਕਿਸ ਵਾਸਤੇ ਵੀਡੀਓ ਬਣਾਵਾਂ, ਠੀਕ ਹੈ ਜੀ। ਤੁਹਾਨੂੰ ਕਿਸ ਫੇਸ ਤੇ, ਮਤਲਬ ਫੇਸ ਦੇ ਕਿਸ ਮਤਲਬ ਜਾਂ ਛਾਈਆਂ ਦੀ ਤਾਂ ਚਲੋ ਮੈਂ ਬਹੁਤ ਵਾਰ ਪਾਤੀ, ਹੋਰ ਵੀ ਪਾ ਦੂੰਗੀ ਛਾਈਆਂ ਲਈ, ਪਰ ਤੁਸੀਂ ਦੱਸਿਓ ਮੈਨੂੰ ਜ਼ਰੂਰ ਵੀ ਕਿਵੇਂ ਹੁਣ ਕਿਸ ਵਾਸਤੇ ਮੈਂ ਵੀਡੀਓ ਬਣਾਵਾਂ, ਠੀਕ ਹੈ ਜੀ। ਦੱਸਿਆ ਕਰੋ ਜ਼ਰੂਰ ਕਮੈਂਟਾਂ ਵਿੱਚ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.